ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿੱਖ ਜਗਤ ਦੇ ਇੱਕ ਬਹੁਤ ਹੀ ਅ, ਜਾਣੇ ਪਛਾਣੇ ਜੈਕਾਰੇ ਦੀ ਗਹਿਰਾਈ ਵਿੱਚ ਉਤਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਬੋਲ ਸੁਣੇ ਤਾਂ ਸਭ ਨੇ ਨੇ, ਪਰ ਇਹਨਾਂ ਪਿੱਛੇ ਦਾ ਇਤਿਹਾਸ ਤੇ ਫਲਸਫਾ ਸ਼ਾਇਦ ਓਨਾ ਨਹੀਂ।
ਬਿਲਕੁਲ, ਤੇ ਸਾਡੀ ਅੱਜ ਦੀ ਗੱਲਬਾਤ ਦਾ ਆਧਾਰ ਹੈ DrOnkarSinghPhoenix, ਅਮਰੀਕਾ ਦਾ ਲਿਖਿਆ ਇੱਕ ਬਹੁਤ ਹੀ ਖੋਜ ਭਰਪੂਰ ਲੇਖ।
ਸਾਡਾ ਮਕਸਦ ਸਿਰਫ ਇਸ ਦੇ ਅਰਥ ਦੱਸਣਾ ਨਹੀਂ।
ਨਹੀਂ, ਬਲਕਿ ਇਹ ਸਮਝਣਾ ਹੈ ਕਿ ਇਹ ਕੁਝ ਸ਼ਬਦ ਇਹ ਕਿਵੇਂ ਇੱਕ ਪੂਰੀ ਕੌਮ ਦੀ ਸੋਚ, ਉਸ ਦੇ ਇਤਿਹਾਸ ਤੇ ਉਸ ਦੀ ਹੋਣੀ ਨੂੰ ਬਦਲਣ ਦੀ ਤਾਕਤ ਰੱਖਦੇ ਨੇ।
ਚਲੋ ਫਿਰ ਇਸ ਨੂੰ ਖੋਲ੍ਹ ਕੇ ਵੇਖਦੇ ਹਾਂ।
ਤਾਂ ਫਿਰ ਸ਼ੁਰੂਆਤ ਇਸ ਦੇ ਮੁੱਢ ਤੋਂ ਹੀ ਕਰੀਏ। ਲੇਖ ਦਾ ਸਭ ਤੋਂ ਪਹਿਲਾ ਤੇ ਉਹ ਹੈਰਾਨ ਕਰਨ ਵਾਲਾ ਨੁਕਤਾ ਇਹ ਹੈ ਕਿ ਇਹ ਜੈਕਾਰਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਆਪਣੀ ਰਚਨਾ ਹੈ।
ਹਾਂਜੀ, ਇਸ ਤੋਂ ਪਹਿਲਾਂ ਇਤਿਹਾਸ ਵਿੱਚ ਇਸ ਦਾ ਕੋਈ ਜ਼ਿਕਰ ਨਹੀਂ ਮਿਲਦਾ।
ਮਤਲਬ ਇਹ ਪੂਰੀ ਤਰ੍ਹਾਂ ਨਵਾਂ ਸੀ?
ਜੀ, ਇਹ ਬਹੁਤ ਅਹਿਮ ਗੱਲ ਹੈ। ਸਰੋਤ ਸਾਨੂੰ ਦੱਸਦਾ ਹੈ ਕਿ ਗੁਰੂ ਸਾਹਿਬ ਜਦੋਂ ਦੂਰ ਦੁਰਾਡੇ ਦੀਆਂ ਸੰਗਤਾਂ ਨੂੰ ਹੁਕਮਨਾਮੇ ਭੇਜਦੇ ਸਨ ਤਾਂ ਉਹਨਾਂ ਦੇ ਸ਼ੁਰੂ ਵਿੱਚ, ਜਿਸ ਨੂੰ ਅਸੀਂ ਮੰਗਲਾਚਰਨ ਕਹਿੰਦੇ ਹਾਂ, ਉਹ ਹਮੇਸ਼ਾ ਇੱਕ ਓਹੰਕ Waheguru ਜੀ ਕੀ ਫਤਿਹ ਲਿਖਦੇ ਸਨ।
ਅੱਛਾ। ਵਾਹ, ਇੱਕ ਤਰ੍ਹਾਂ ਦੀ ਅਧਿਆਤਮਿਕ ਮੋਹਰ ਹੋ ਗਈ ਇਹ ਤਾਂ।
ਬਿਲਕੁਲ, ਜੋ ਇਹ ਐਲਾਨ ਕਰਦੀ ਸੀ ਕਿ ਜਿੱਤ ਸਿਰਫ ਤੇ ਸਿਰਫ Waheguru ਦੀ ਹੈ।
ਅਤੇ ਫਿਰ ਆਉਂਦਾ ਹੈ ਉਹ ਇਤਿਹਾਸਿਕ ਦਿਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ, ਜਦੋਂ ਖਾਲਸਾ ਸਾਜਿਆ ਗਿਆ।
ਹਾਂਜੀ।
ਲੇਖ ਦੱਸਦਾ ਹੈ ਕਿ ਜਦੋਂ ਪੰਜਾਂ ਪਿਆਰਿਆਂ ਅਤੇ ਹਜ਼ਾਰਾਂ ਹੋਰ ਗੁਰਸਿੱਖਾਂ ਨੂੰ ਅੰਮ੍ਰਿਤ ਛਕਾਇਆ ਗਿਆ ਤਾਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੀ ਗੁੜ੍ਹਤੀ ਬਖਸ਼ੀ।
ਇਹ ਸਿਰਫ ਇੱਕ ਨਵਾਂ ਸਵਾਗਤ ਦਾ ਤਰੀਕਾ ਨਹੀਂ ਸੀ, ਇਹ ਤਾਂ ਇੱਕ ਨਵਾਂ ਜਨਮ ਸੀ ਇੱਕ ਤਰ੍ਹਾਂ ਨਾਲ।
ਤੁਸੀਂ ਬਿਲਕੁਲ ਸਹੀ ਸ਼ਬਦ ਵਰਤਿਆ, ਨਵਾਂ ਜਨਮ। ਲੇਖਕ ਇਸ ਦੇ ਅਸਰ ਨੂੰ ਇੱਕ ਜ਼ਬਰਦਸਤ ਕ੍ਰਾਂਤੀ ਕਹਿੰਦਾ ਹੈ।
ਸੋਚ ਕੇ ਦੇਖੋ, ਜਿਹੜੇ ਲੋਕ ਸਦੀਆਂ ਤੋਂ ਸਮਾਜਿਕ, ਰਾਜਨੀਤਿਕ ਤੇ ਮਾਨਸਿਕ ਤੌਰ ਤੇ ਦਬਾਏ ਗਏ ਸਨ,
ਜਿਨ੍ਹਾਂ ਨੂੰ ਨਿਮਾਣੇ ਨਿਤਾਣੇ ਸਮਝਾਇਆ ਜਾਂਦਾ ਸੀ,
ਹਾਂਜੀ, ਉਹਨਾਂ ਦੇ ਮੂੰਹੋਂ ਜਦੋਂ ਇਹ ਬੁਲੰਦ ਜੈਕਾਰਾ ਗੂੰਜਿਆ ਹੋਵੇਗਾ ਤਾਂ ਕੀ ਮਾਹੌਲ ਬਣਿਆ ਹੋਵੇਗਾ।
ਤਾਂ ਇਹ ਸਿਰਫ ਇੱਕ ਨਵਾਂ ਸਵਾਗਤ ਨਹੀਂ ਸੀ, ਇਹ ਤਾਂ ਇੱਕ ਮਨੋਵਿਗਿਆਨਿਕ ਟੂਲ ਸੀ। ਮਤਲਬ ਗੁਰੂ ਸਾਹਿਬ ਨੇ ਇੱਕ ਛੋਟੇ ਜਿਹੇ ਵਾਕ ਨਾਲ ਸਦੀਆਂ ਦੀ ਗੁਲਾਮ ਮਾਨਸਿਕਤਾ ਨੂੰ ਜੜੋਂ ਪੁੱਟ ਦਿੱਤਾ।
ਬਿਲਕੁਲ, ਇਹ ਸੋਸ਼ਲ ਇੰਜੀਨੀਅਰਿੰਗ ਦੀ ਇੱਕ, ਕੀ ਕਹਿੰਦੇ ਨੇ, ਸ਼ਾਨਦਾਰ ਮਿਸਾਲ ਹੈ।
ਹੂੰ
ਗੁਰੂ ਸਾਹਿਬ ਨੇ ਸਿੱਧਾ ਮਨੋਵਿਗਿਆਨ ਦੇ ਪੱਧਰ ਤੇ ਕੰਮ ਕੀਤਾ।
ਕਿਵੇਂ?
ਉਹਨਾਂ ਨੇ ਕਿਹਾ ਕਿ ਹੁਣ ਤੋਂ ਤੁਸੀਂ ਨਿਮਾਣੇ ਨਹੀਂ, ਤੁਸੀਂ ਖਾਲਸਾ ਹੋ, ਸਿੱਧੇ ਅਕਾਲ ਪੁਰਖ ਦੇ, ਅਤੇ ਤੁਹਾਡਾ ਜੈਕਾਰਾ ਹਾਰ ਦਾ ਨਹੀਂ, ਸਗੋਂ ਫਤਿਹ ਦਾ ਹੋਵੇਗਾ।
ਇਸ ਇੱਕ ਜੈਕਾਰੇ ਨੇ ਡਰ ਤੇ ਵੈਰ ਵਿਰੋਧ ਦੀ ਭਾਵਨਾ ਨੂੰ ਖਤਮ ਕਰਕੇ ਉਹਨਾਂ ਨੂੰ ਨਿਰਭਉ ਅਤੇ ਨਿਰਵੈਰ ਬਣਾ ਦਿੱਤਾ।
ਹਾਂਜੀ, ਹਰ ਵਾਰ ਜਦੋਂ ਕੋਈ ਸਿੱਖ ਦੂਜੇ ਨੂੰ ਮਿਲਦਾ ਹੈ, ਉਹ ਜਿੱਤ ਦਾ ਐਲਾਨ ਕਰ ਰਿਹਾ ਹੈ, ਆਪਣੀ ਨਹੀਂ, Waheguru ਦੀ।
ਇਹ ਤਾਂ ਨਿਸ਼ਚੈ ਕਰ ਆਪਣੀ ਜੀਤ ਕਰੋ ਦੇ ਸਿਧਾਂਤ ਨੂੰ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਲਾਗੂ ਕਰਨ ਵਰਗਾ ਹੋ ਗਿਆ। ਮਤਲਬ ਹਰ ਮੁਲਾਕਾਤ, ਹਰ ਗੱਲਬਾਤ ਦੀ ਸ਼ੁਰੂਆਤ ਹੀ ਜਿੱਤ ਦੇ ਵਿਸ਼ਵਾਸ ਨਾਲ।
ਇਹੀ ਇਸ ਦੀ ਖੂਬਸੂਰਤੀ ਹੈ।
ਇਹ ਇੱਕ ਨਿਰੰਤਰ ਯਾਦ ਦਹਾਨੀ ਹੈ, ਸਿਰਫ ਇੱਕ ਨਾਰਾ ਨਹੀਂ, ਇੱਕ ਨਵੀਂ ਪਹਿਚਾਨ, ਇੱਕ ਨਵਾਂ ਆਤਮ ਵਿਸ਼ਵਾਸ ਹੈ।
ਚਲੋ ਫਿਰ ਇਸ ਦੇ ਅਰਥਾਂ ਨੂੰ ਹੋਰ ਡੂੰਘਾਈ ਨਾਲ ਸਮਝਦੇ ਹਾਂ। Waheguru Ji Ki Fateh ਸਿੱਧਾ ਮਤਲਬ ਹੈ ਕਿ ਜਿੱਤ Waheguru ਦੀ ਹੈ।
ਜੀ, ਪਰ ਇਸ ਦਾ ਇੱਕ ਹੋਰ ਬਹੁਤ ਹੀ ਸੂਖਮ ਪਹਿਲੂ ਹੈ।
ਓਕੇ।
ਇਹ ਜੈਕਾਰਾ ਸਿੱਖ ਨੂੰ ਹਰ ਪਲ, ਹਰ ਜਿੱਤ ਤੋਂ ਬਾਅਦ, ਹਰ ਸਫਲਤਾ ਤੋਂ ਬਾਅਦ ਯਾਦ ਦਿਲਾਉਂਦਾ ਹੈ ਕਿ ਇਹ ਤੇਰੀ ਕਮਾਈ ਨਹੀਂ, ਇਹ Waheguru ਦੀ ਕਿਰਪਾ ਹੈ।
ਇੱਕ ਮਿੰਟ, ਇਹ ਤਾਂ ਬਹੁਤ ਡੂੰਘੀ ਗੱਲ ਹੈ।
ਹਾਂਜੀ।
ਮਤਲਬ ਹਰ ਵਾਰ ਜਦੋਂ ਕੋਈ ਸਿੱਖ ਇਹ ਜੈਕਾਰਾ ਬੁਲਾਉਂਦਾ ਹੈ ਤਾਂ ਉਹ ਸਿਰਫ ਸਵਾਗਤ ਨਹੀਂ ਕਰ ਰਿਹਾ,
ਸਗੋਂ ਆਪਣੇ ਆਪ ਨੂੰ ਇਹ ਵੀ ਯਾਦ ਕਰਵਾ ਰਿਹਾ ਹੈ ਕਿ ਮੇਰੀ ਕੋਈ ਵੀ ਸਫਲਤਾ ਮੇਰੀ ਨਹੀਂ ਹੈ।
ਇਹ ਤਾਂ ਹਉਮੈ ਤੇ ਰੋਜ਼ਾਨਾ ਦੀ ਸੱਟ ਹੈ।
ਬਿਲਕੁਲ, ਅਤੇ ਇਸੇ ਲਈ ਇਹ ਇੰਨਾ ਸ਼ਕਤੀਸ਼ਾਲੀ ਹੈ। ਤੁਸੀਂ ਦੇਖੋ, ਤੁਸੀਂ ਜੰਗ ਜਿੱਤ ਕੇ ਆਏ ਹੋ, ਤੁਸੀਂ ਵਪਾਰ ਵਿੱਚ ਵੱਡਾ ਮੁਨਾਫਾ ਕਮਾਇਆ ਹੈ, ਪਰ ਜਦੋਂ ਤੁਸੀਂ ਕਹਿੰਦੇ ਹੋ Waheguru Ji Ki Fateh, ਤਾਂ ਤੁਸੀਂ ਉਸੇ ਪਲ ਆਪਣੀ ਪ੍ਰਾਪਤੀ ਦਾ ਸਿਹਰਾ Waheguru ਨੂੰ ਦੇ ਦਿੰਦੇ ਹੋ।
ਪਰ ਇੱਥੇ ਇੱਕ ਸਵਾਲ ਬਣਦਾ ਹੈ, ਜੇ ਹਰ ਜਿੱਤ Waheguru ਦੀ ਹੀ ਹੈ ਤਾਂ ਕੀ ਇਸ ਨਾਲ ਇਨਸਾਨ ਦੀ ਆਪਣੀ ਮਿਹਨਤ ਦੀ ਅਹਿਮੀਅਤ ਘੱਟ ਨਹੀਂ ਹੋ ਜਾਂਦੀ?
ਬਹੁਤ ਵਧੀਆ ਸਵਾਲ ਹੈ, ਪਰ Gurmat ਦਾ ਫਲਸਫਾ ਇਸ ਨੂੰ ਵੱਖਰੇ ਨਜ਼ਰੀਏ ਨਾਲ ਦੇਖਦਾ ਹੈ। ਇੱਥੇ ਮਿਹਨਤ ਨੂੰ ਨਕਾਰਿਆ ਨਹੀਂ ਗਿਆ, ਸਗੋਂ ਮਿਹਨਤ ਕਰਨ ਦੀ ਤਾਕਤ ਦੇਣ ਵਾਲੇ ਨੂੰ ਯਾਦ ਕੀਤਾ ਗਿਆ ਹੈ।
ਅੱਛਾ।
ਤੁਸੀਂ ਦੇਖੋ, ਗੁਰੂ ਗੋਬਿੰਦ ਸਿੰਘ ਸਾਹਿਬ ਆਪ ਇੱਕ ਮਹਾਨ ਯੋਧਾ ਸਨ, ਪਰ ਉਹ ਵੀ ਆਪਣੀ ਜਿੱਤ ਤੋਂ ਬਾਅਦ ਕੀ ਕਹਿੰਦੇ ਨੇ?
ਭਈ ਜੀਤ ਮੇਰੀ ਕਿਰਪਾ ਕਾਲ ਤੇਰੀ।
ਹਾਂਜੀ, ਮਤਲਬ ਮੇਰੀ ਜਿੱਤ ਵੀ ਤੇਰੀ ਹੀ ਕਿਰਪਾ ਨਾਲ ਹੋਈ ਹੈ, ਹੇ ਅਕਾਲ ਪੁਰਖ। ਇਹ ਕੋਸ਼ਿਸ਼ ਨੂੰ ਛੱਡਣਾ ਨਹੀਂ, ਸਗੋਂ ਕੋਸ਼ਿਸ਼ ਦੇ ਨਤੀਜੇ ਦਾ ਹੰਕਾਰ ਛੱਡਣਾ ਹੈ।
ਵਾਹ, ਇਹ ਤਾਂ ਪੂਰੀ ਸੋਚ ਹੀ ਬਦਲ ਦਿੰਦਾ ਹੈ। ਮਤਲਬ ਇਹ ਜੈਕਾਰਾ ਇੱਕੋ ਸਮੇਂ ਤੇ ਜਿੱਤ ਦਾ ਵਿਸ਼ਵਾਸ ਵੀ ਦਿੰਦਾ ਹੈ ਅਤੇ ਜਿੱਤ ਦੇ ਹੰਕਾਰ ਤੋਂ ਵੀ ਬਚਾਉਂਦਾ ਹੈ।
ਇਸੇ ਕਰਕੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਸਿੱਖ ਆਪਸ ਵਿੱਚ ਮਿਲਣ ਵੇਲੇ ਇਹ ਬੁਲਾਉਣ। ਇਹ ਇੱਕ ਰੋਜ਼ਾਨਾ ਦਾ ਅਧਿਆਤਮਕ ਅਧਿਆਤਮਿਕ ਅਭਿਆਸ ਬਣ ਗਿਆ।
ਅਤੇ ਇਸ ਅਭਿਆਸ ਨੂੰ ਗੁਰੂ ਸਾਹਿਬ ਕਿੰਨੀ ਅਹਿਮੀਅਤ ਦਿੰਦੇ ਸਨ, ਇਸ ਦਾ ਸਬੂਤ ਵੀ ਮਿਲਦਾ ਹੈ।
ਜੀ, ਸਿੱਖਾਂ ਦੀ ਭਗਤ ਮਾਲਾ ਵਿੱਚੋਂ ਸਰੋਤ ਇਸ ਦਾ ਹਵਾਲਾ ਦਿੰਦਾ ਹੈ ਅਤੇ ਇਹ ਬਹੁਤ ਹੀ ਕਮਾਲ ਦਾ ਹੈ।
ਹਾਂ, ਮੈਂ ਇਹ ਪੜ੍ਹਿਆ ਸੀ, ਸੱਚਮੁੱਚ ਬਹੁਤ ਪ੍ਰਭਾਵਸ਼ਾਲੀ ਹੈ। ਉਸ ਵਿੱਚ ਲਿਖਿਆ ਹੈ, ਤੇ ਇਹ ਗੁਰੂ ਸਾਹਿਬ ਦੇ ਆਪਣੇ ਬਚਨ ਨੇ, ਕਿ ਜੋ ਕੋਈ ਸਿੱਖ ਅੱਗਿਓਂ Waheguru Ji Ki Fateh ਬੁਲਾਉਂਦਾ ਹੈ, ਉਸ ਵੱਲ ਮੇਰਾ ਯਾਨੀ ਗੁਰੂ ਦਾ ਮੁਖ ਹੁੰਦਾ ਹੈ।
ਹਾਂਜੀ, ਅੱਗੇ ਸੁਣੋ, ਜੋ ਪਿੱਛੋਂ ਬੁਲਾਉਂਦਾ ਹੈ, ਯਾਨੀ ਜਵਾਬ ਦਿੰਦਾ ਹੈ, ਉਸ ਵੱਲ ਮੇਰਾ ਸੱਜਾ ਮੋਢਾ ਹੁੰਦਾ ਹੈ।
ਜੋ ਪਿੱਛੋਂ ਹੌਲੀ ਬੁਲਾਉਂਦਾ ਹੈ, ਉਸ ਵੱਲ ਮੇਰਾ ਖੱਬਾ ਮੋਢਾ ਹੁੰਦਾ ਹੈ।
ਅਤੇ ਸਭ ਤੋਂ ਅਹਿਮ, ਜੋ ਨਹੀਂ ਬੁਲਾਉਂਦਾ, ਉਸ ਵੱਲ ਮੇਰੀ ਪਿੱਠ ਹੁੰਦੀ ਹੈ।
ਵਾਹ, ਇਹ ਤਾਂ ਬਹੁਤ ਸਖਤ ਸ਼ਬਦ ਨੇ। ਗੁਰੂ ਦੀ ਪਿੱਠ ਹੋਣਾ ਤਾਂ ਇੱਕ ਸਿੱਖ ਲਈ ਸਭ ਤੋਂ ਵੱਡੀ ਸਜ਼ਾ ਵਾਂਗ ਹੈ।
ਬਿਲਕੁਲ, ਇਸ ਨੂੰ ਜ਼ਰਾ ਧਿਆਨ ਨਾਲ ਸਮਝੋ। ਇਹ ਸਿਰਫ ਬੋਲਣ ਜਾਂ ਨਾ ਬੋਲਣ ਦੀ ਗੱਲ ਨਹੀਂ, ਇੱਥੇ ਪਹਿਲ ਕਰਨ, ਉਤਸ਼ਾਹ ਨਾਲ ਬੋਲਣ, ਹਰ ਚੀਜ਼ ਦਾ ਅਰਥ ਹੈ।
ਮਤਲਬ ਪਹਿਲ ਕਰਕੇ ਫਤਿਹ ਬੁਲਾਉਣ ਵਾਲੇ ਨੂੰ ਸਭ ਤੋਂ ਵੱਧ ਮਾਣ ਦਿੱਤਾ ਗਿਆ ਹੈ।
ਹਾਂਜੀ, ਕਿਉਂਕਿ ਉਸ ਵੱਲ ਗੁਰੂ ਦਾ ਮੁਖ ਹੈ। ਇਹ ਗੁਰੂ ਨਾਲ ਸਿੱਧਾ ਆਮੋ ਸਾਹਮਣੇ ਦਾ ਰਿਸ਼ਤਾ ਦਰਸਾਉਂਦਾ ਹੈ।
ਇਹ ਤਾਂ ਰੋਜ਼ਾਨਾ ਦਾ ਇਮਤਿਹਾਨ ਹੋ ਗਿਆ ਕਿ ਤੁਸੀਂ ਗੁਰੂ ਦੇ ਕਿੰਨੇ ਕੁ ਸਨਮੁਖ ਹੋ।
ਇਸ ਲਈ ਇਹ ਇੱਕ ਰਸਮ ਨਹੀਂ, ਸਗੋਂ ਗੁਰੂ ਨਾਲ ਆਪਣਾ ਰਿਸ਼ਤਾ ਕਾਇਮ ਕਰਨ ਅਤੇ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਤਰੀਕਾ ਹੈ।
ਇਹ ਬਹੁਤ ਦਿਲਚਸਪ ਹੈ, ਪਰ ਅੱਜਕੱਲ੍ਹ ਆਮ ਤੌਰ 'ਤੇ ਲੋਕ ਸਤਿ ਸ੍ਰੀ ਅਕਾਲ ਬਹੁਤ ਵਰਤਦੇ ਨੇ।
ਲੇਖ ਇਸ ਬਾਰੇ ਕੀ ਕਹਿੰਦਾ ਹੈ?
ਹਾਂ, ਲੇਖਕ ਇਸ ਭੁਲੇਖੇ ਨੂੰ ਬਹੁਤ ਸਪਸ਼ਟਤਾ ਨਾਲ ਦੂਰ ਕਰਦਾ ਹੈ। ਸਰੋਤ ਦੇ ਅਨੁਸਾਰ ਸਤਿ ਸ੍ਰੀ ਅਕਾਲ ਦਾ ਸੰਬੰਧ ਯੁੱਧ ਦੇ ਮੈਦਾਨ ਨਾਲ ਹੈ।
ਯੁੱਧ ਦੇ ਮੈਦਾਨ ਨਾਲ?
ਜੀ, ਇਹ ਇੱਕ ਜੰਗੀ ਨਾਰਾ ਹੈ, ਇੱਕ ਜੈਕਾਰਾ। ਜਦੋਂ ਸਿੰਘ ਦੁਸ਼ਮਣ ਦੀਆਂ ਫੌਜਾਂ ਤੇ ਹਮਲਾ ਕਰਨ ਲਈ ਚੜ੍ਹਾਈ ਕਰਦੇ ਸਨ ਤਾਂ ਫੌਜਾਂ ਵਿੱਚ ਜੋਸ਼ ਭਰਨ ਲਈ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜੈਕਾਰਾ ਗਜਾਇਆ ਜਾਂਦਾ ਸੀ।
ਅੱਛਾ, ਤਾਂ ਇਹ ਇੱਕ ਤਰ੍ਹਾਂ ਦਾ ਯੁੱਧ ਦਾ ਐਲਾਨ ਸੀ।
ਬਿਲਕੁਲ।
ਤਾਂ ਮਤਲਬ ਜਦੋਂ ਅਸੀਂ ਇੱਕ ਦੂਜੇ ਨੂੰ ਦੁਕਾਨ ਤੇ ਜਾਂ ਘਰ 'ਚ ਮਿਲਦੇ ਹਾਂ ਤਾਂ ਸਤਿ ਸ੍ਰੀ ਅਕਾਲ ਕਹਿਣਾ ਅਸਲ ਵਿੱਚ ਉਸ ਜੈਕਾਰੇ ਦੀ ਅਸਲ ਭਾਵਨਾ ਨਾਲ ਮੇਲ ਨਹੀਂ ਖਾਂਦਾ?
ਲੇਖਕ ਦਾ ਇਹੀ ਵਿਚਾਰ ਹੈ। ਉਹ ਇਹ ਨਹੀਂ ਕਹਿ ਰਹੇ ਕਿ ਇਹ ਕਹਿਣਾ ਗਲਤ ਹੈ, ਪਰ ਉਹ ਦੋਵਾਂ ਦੇ ਸੰਦਰਭ ਵਿੱਚ ਫਰਕ ਸਮਝਾ ਰਹੇ ਨੇ। ਸਤਿ ਸ੍ਰੀ ਅਕਾਲ ਦਾ ਆਪਣਾ ਸਤਿਕਾਰ ਹੈ, ਆਪਣੀ ਥਾਂ ਹੈ,
ਜੋ ਕਿ ਜੰਗ ਦੇ ਮੈਦਾਨ ਵਿੱਚ ਜਾਂ ਕਿਸੇ ਵੱਡੇ ਇਕੱਠ ਵਿੱਚ ਜੈਕਾਰੇ ਦੇ ਰੂਪ ਵਿੱਚ ਹੈ।
ਹਾਂਜੀ, ਪਰ ਜਦੋਂ ਦੋ ਗੁਰਸਿੱਖ ਆਪਸ ਵਿੱਚ ਪਿਆਰ ਤੇ ਸਤਿਕਾਰ ਨਾਲ ਮਿਲਦੇ ਨੇ ਤਾਂ ਗੁਰੂ ਦਾ ਬਖਸ਼ਿਆ ਹੋਇਆ ਸਹੀ ਸੰਬੋਧਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੀ ਹੈ।
ਇਹ ਸਮਝਣਾ ਬਹੁਤ ਜ਼ਰੂਰੀ ਹੈ। ਹੁਣ ਜੇ ਅਸੀਂ ਇਸ ਨੂੰ ਹੋਰ ਵੱਡੇ ਪੱਧਰ ਤੇ ਵੇਖੀਏ ਤਾਂ ਲੇਖ ਇਸ ਜੈਕਾਰੇ ਦੀ ਅਰਦਾਸ ਵਿੱਚ ਭੂਮਿਕਾ ਬਾਰੇ ਵੀ ਗੱਲ ਕਰਦਾ ਹੈ।
ਜੀ, ਅਤੇ ਇਹ ਇਸ ਦੇ ਮਹੱਤਵ ਨੂੰ ਹੋਰ ਵੀ ਵਧਾ ਦਿੰਦਾ ਹੈ। ਸਿੱਖ ਅਰਦਾਸ ਇੱਕ ਓੰਕਾਰ ਤੋਂ ਬਾਅਦ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਨਾਲ ਹੀ ਸ਼ੁਰੂ ਹੁੰਦੀ ਹੈ।
ਅਤੇ ਇਸ ਦੀ ਸਮਾਪਤੀ ਵੀ ਪੂਰੀ ਸੰਗਤ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗਜਾਉਣ ਨਾਲ ਹੁੰਦੀ ਹੈ।
ਹਾਂਜੀ।
ਤਾਂ ਫਿਰ ਇਸ ਦਾ ਕੀ ਮਤਲਬ ਹੋਇਆ? ਪੂਰੀ ਅਰਦਾਸ, ਜੋ ਕਿ ਇੱਕ ਬੇਨਤੀ ਹੈ, ਨੂੰ ਇਸ ਜੈਕਾਰੇ ਦੇ ਢਾਂਚੇ ਵਿੱਚ ਕਿਉਂ ਰੱਖਿਆ ਗਿਆ ਹੈ?
ਇਹ ਇੱਕ ਬਹੁਤ ਹੀ ਡੂੰਘਾ ਮਨੋਵਿਗਿਆਨਿਕ ਅਤੇ ਅਧਿਆਤਮਿਕ ਪ੍ਰਬੰਧ ਹੈ। ਜਦੋਂ ਤੁਸੀਂ ਆਪਣੀ ਬੇਨਤੀ ਸ਼ੁਰੂ ਕਰਨ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਹੋ ਤਾਂ ਤੁਸੀਂ ਪਹਿਲਾਂ ਹੀ ਇੱਕ ਜੇਤੂ ਮਾਨਸਿਕਤਾ ਨਾਲ ਅਰਦਾਸ ਵਿੱਚ ਦਾਖਲ ਹੋ ਰਹੇ ਹੋ।
ਤੁਸੀਂ ਨਿਰਾਸ਼ਾ ਜਾਂ ਹਾਰ ਦੀ ਸਥਿਤੀ ਵਿੱਚੋਂ ਬੇਨਤੀ ਨਹੀਂ ਕਰ ਰਹੇ।
ਸਗੋਂ ਇਸ ਵਿਸ਼ਵਾਸ ਨਾਲ ਕਰ ਰਹੇ ਹੋ ਕਿ ਅੰਤਿਮ ਜਿੱਤ ਤਾਂ Waheguru ਦੀ ਹੀ ਹੈ। ਇਹ ਪੂਰੀ ਅਰਦਾਸ ਨੂੰ ਚੜ੍ਹਦੀ ਕਲਾ ਦੀ ਭਾਵਨਾ ਨਾਲ ਭਰ ਦਿੰਦਾ ਹੈ।
ਇਹ ਤਾਂ ਕਮਾਲ ਹੈ। ਮਤਲਬ ਭਾਵੇਂ ਤੁਸੀਂ ਦੁੱਖਾਂ, ਤਕਲੀਫਾਂ ਜਾਂ ਇਤਿਹਾਸ ਦੇ ਘੱਲੂਘਾਰਿਆਂ ਦਾ ਜ਼ਿਕਰ ਕਰ ਰਹੇ ਹੋ, ਪਰ ਸ਼ੁਰੂਆਤ ਤੇ ਅੰਤ ਜਿੱਤ ਦੇ ਐਲਾਨ ਨਾਲ ਕਰਦੇ ਹੋ।
ਇਹ ਢਹਿੰਦੀ ਕਲਾ ਨੂੰ ਨੇੜੇ ਹੀ ਨਹੀਂ ਆਣ ਦਿੰਦਾ।
ਬਿਲਕੁਲ। ਅਤੇ ਜਦੋਂ ਸਾਰੀ ਸੰਗਤ ਮਿਲ ਕੇ ਅਰਦਾਸ ਦੇ ਅੰਤ ਵਿੱਚ ਇਹ ਜੈਕਾਰਾ ਗਜਾਉਂਦੀ ਹੈ ਤਾਂ ਇਹ ਇੱਕ ਸਮੂਹਿਕ ਪੰਥਕ ਵਿਸ਼ਵਾਸ ਬਣ ਜਾਂਦਾ ਹੈ।
ਹਾਂਜੀ, ਲੇਖ ਅਨੁਸਾਰ ਇਸ ਨਾਲ ਜਥੇਬੰਦਿਕ ਤੇ ਭਾਈਚਾਰਕ ਸਾਂਝ ਮਜ਼ਬੂਤ ਹੁੰਦੀ ਹੈ। ਇਹ ਸਾਰਿਆਂ ਨੂੰ ਯਾਦ ਦਿਵਾਉਂਦਾ ਹੈ ਕਿ ਅਸੀਂ ਸਾਰੇ ਖਾਲਸਾ ਹਾਂ ਤੇ ਉਸ ਇੱਕ Waheguru ਦੇ ਹਾਂ ਜਿਸ ਦੀ ਹਮੇਸ਼ਾ ਫਤਿਹ ਹੁੰਦੀ ਹੈ।
ਅਤੇ ਇਸੇ ਭਾਵਨਾ ਵਿੱਚੋਂ ਰਾਜ ਕਰੇਗਾ ਖਾਲਸਾ ਵਾਲੀ ਚੇਤਨਾ ਜਾਗਦੀ ਰਹਿੰਦੀ ਹੈ।
ਜੀ, ਇਹ ਕੋਈ ਰਾਜਨੀਤਿਕ ਹਕੂਮਤ ਦੀ ਗੱਲ ਨਹੀਂ, ਸਗੋਂ ਇੱਕ ਅਜਿਹੀ ਅਧਿਆਤਮਿਕ ਅਵਸਥਾ ਦੀ ਗੱਲ ਹੈ ਜਿੱਥੇ ਖਾਲਸਾ ਯਾਨੀ ਸ਼ੁੱਧ ਮਨੁੱਖ ਨਿਆਂ ਅਤੇ ਧਰਮ ਦਾ ਰਾਜ ਸਥਾਪਿਤ ਕਰਦਾ ਹੈ।
ਇਹ ਜੈਕਾਰਾ ਉਸ ਉੱਚੇ ਆਦਰਸ਼ ਦੀ ਨੀਂਹ ਹੈ।
ਅਤੇ ਇਸ ਦਾ ਸਭ ਤੋਂ ਵੱਡਾ ਰੋਜ਼ਾਨਾ ਦਾ ਫਾਇਦਾ ਇਹ ਹੈ ਕਿ ਜਦੋਂ ਤੁਹਾਡਾ ਵਿਸ਼ਵਾਸ ਹੋਵੇ ਕਿ ਅੰਤਿਮ ਜਿੱਤ ਸੱਚ ਦੀ ਹੋਣੀ ਹੈ, ਤਾਂ ਵੱਡੀਆਂ ਤੋਂ ਵੱਡੀਆਂ ਮੁਸ਼ਕਲਾਂ ਵੀ ਤੁਹਾਡੇ ਹੌਸਲੇ ਨੂੰ ਤੋੜ ਨਹੀਂ ਸਕਦੀਆਂ।
ਤਾਂ ਫਿਰ ਅੱਜ ਦੀ ਇਹ ਸਾਰੀ ਗੱਲਬਾਤ ਨੂੰ ਸਮੇਟਦੇ ਹੋਏ ਅਸੀਂ ਕਹਿ ਸਕਦੇ ਹਾਂ ਕਿ ਵਾਹਿਗੁਰੂ ਜੀ ਕੀ ਫਤਿਹ ਸਿਰਫ ਕੁਝ ਸ਼ਬਦ ਨਹੀਂ ਹਨ।
ਨਹੀਂ, ਬਿਲਕੁਲ ਨਹੀਂ।
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਇੱਕ ਅਨਮੋਲ ਦੇਣ ਹੈ, ਅਕਾਲ ਪੁਰਖ ਦੀ ਜਿੱਤ ਦਾ ਐਲਾਨ ਹੈ, ਹਉਮੈ ਨੂੰ ਜਿੱਤਣ ਦਾ ਇੱਕ ਰੋਜ਼ਾਨਾ ਦਾ ਅਭਿਆਸ ਹੈ।
ਅਤੇ KhalsaPanth ਦੀ ਏਕਤਾ, ਪਛਾਣ ਅਤੇ ਚੜ੍ਹਦੀ ਕਲਾ ਦਾ ਸਭ ਤੋਂ ਵੱਡਾ ਪ੍ਰਤੀਕ ਹੈ।
ਅਤੇ ਇਹ ਵੀ ਸਾਫ਼ ਹੋ ਗਿਆ ਕਿ ਇਸ ਦਾ ਸੰਦਰਭ ਯੁੱਧ ਦੇ ਜੈਕਾਰੇ ਸਤਿ ਸ੍ਰੀ ਅਕਾਲ ਤੋਂ ਬਿਲਕੁਲ ਵੱਖਰਾ ਹੈ।
ਦੋਵਾਂ ਦਾ ਆਪਣਾ ਆਪਣਾ ਸਤਿਕਾਰ ਹੈ।
ਹਾਂਜੀ, ਆਪਣੀ ਆਪਣੀ ਥਾਂ ਤੇ। ਇਸ ਫਰਕ ਨੂੰ ਸਮਝਣਾ ਸਾਨੂੰ ਸਾਡੀ ਵਿਰਾਸਤ ਦੇ ਹੋਰ ਨੇੜੇ ਲੈ ਕੇ ਜਾਂਦਾ ਹੈ।
ਬਿਲਕੁਲ, ਇਹ ਜਾਣਕਾਰੀ ਸਿਰਫ ਗਿਆਨ ਨਹੀਂ, ਸਗੋਂ ਇੱਕ ਅਮਲ ਕਰਨ ਵਾਲੀ ਸਮਝ ਹੈ।
ਅਤੇ ਇਹ ਸਾਰੀ ਗੱਲਬਾਤ ਇੱਕ ਬਹੁਤ ਮਹੱਤਵਪੂਰਨ ਸਵਾਲ ਖੜ੍ਹਾ ਕਰਦੀ ਹੈ, ਜਿਸ ਤੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ।
ਉਹ ਕੀ ਹੈ? ਸੋਚਣ ਵਾਲੀ ਗੱਲ ਇਹ ਹੈ ਕਿ ਕਿਵੇਂ ਰੋਜ਼ਾਨਾ ਵਰਤਿਆ ਜਾਣ ਵਾਲਾ ਇੱਕ ਸਧਾਰਨ ਜੈਕਾਰਾ, ਜਦੋਂ ਉਸ ਨੂੰ ਉਸ ਦੇ ਪੂਰੇ ਸੰਦਰਭ ਵਿੱਚ ਸਮਝਿਆ ਜਾਂਦਾ ਹੈ, ਤਾਂ ਉਹ ਨਾ ਸਿਰਫ ਇੱਕ ਵਿਅਕਤੀ ਦੀ ਸੋਚ ਨੂੰ, ਬਲਕਿ ਪੂਰੇ ਭਾਈਚਾਰੇ ਦੀ ਸਮੂਹਿਕ ਪਹਿਚਾਣ ਤੇ ਕਿਸਮਤ ਨੂੰ ਵੀ ਆਕਾਰ ਦੇ ਸਕਦਾ ਹੈ। ਸਾਡੇ ਰੋਜ਼ਾਨਾ ਦੇ ਬੋਲ, ਸਾਡੇ ਆਮ ਸੰਬੋਧਨ, ਸਾਡੇ ਮੂਲ ਵਿਸ਼ਵਾਸਾਂ ਤੇ ਸਾਂਝੇ ਉਦੇਸ਼ਾਂ ਨੂੰ ਕਿਵੇਂ ਮਜ਼ਬੂਤ ਕਰਦੇ ਹਨ ਜਾਂ ਸ਼ਾਇਦ ਅਣਜਾਣੇ ਵਿੱਚ ਕਮਜ਼ੋਰ ਕਰਦੇ ਹਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।